ਸਾਡੇ YouTube channel Smila Tutorial 'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਮੈਂ BrijRaj ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ ਜਮਾਤ ਬਾਰ੍ਹਵੀਂ ਦਾ ਜਿਹੜਾ ਤੁਹਾਡਾ ਪ੍ਰੀ ਬੋਰਡ ਜਾਂ ਫਾਈਨਲ ਪੇਪਰ ਹੋਣਾ ਹੈ, ਉਹਦੇ ਪੈਟਰਨ ਬਾਰੇ ਦੱਸਾਂਗਾ ਕਿ ਪੇਪਰ ਦਾ ਪੈਟਰਨ ਕੀ ਹੋਏਗਾ, ਉਹਦਾ ਬਲੂ ਪ੍ਰਿੰਟ ਕੀ ਹੈ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਪੇਪਰ ਦੀ ਤਿਆਰੀ ਕਰਨ 'ਚ ਆਸਾਨੀ ਰਹੇਗੀ ਤੇ ਇਹਦੇ ਨਾਲ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਪੇਪਰ ਵਿੱਚ ਕਿਹੜੇ ਚੈਪਟਰ 'ਚੋਂ ਸ਼ੋਰਟ ਕੁਐਸਚਨ ਆਣੇ ਹੈ ਤੇ ਕਿਹੜੇ 'ਚੋਂ ਲੌਂਗ ਆਣੇ ਹੈ। ਤੇ ਆਓ ਪੇਪਰ ਪੈਟਰਨ ਦੀ ਗੱਲ ਕਰਦੇ ਹਾਂ ਕਿ ਜਿਹੜਾ ਤੁਹਾਡਾ ਪੇਪਰ ਹੈ, ਰਿਟਨ ਪੇਪਰ ਹੈ, ਉਹ ਤੁਹਾਨੂੰ ਆਏਗਾ ਪੰਜਾਹ ਅੰਕਾਂ ਦਾ ਤੇ ਪੰਜ ਅੰਕ ਦੀ ਇੰਟਰਨਲ ਅਸੈਸਮੈਂਟ ਸਕੂਲ ਨੇ ਲਗਾਣੀ ਹੈ ਤੇ ਪੰਤਾਲੀ ਨੰਬਰ ਦਾ ਤੁਹਾਡਾ ਪ੍ਰੈਕਟੀਕਲ ਹੋਏਗਾ ਐਗਜ਼ਾਮਸ ਤੋਂ ਬਾਅਦ। ਤੇ ਪੇਪਰ ਜਿਹੜਾ ਹੈ ਤਿੰਨ ਘੰਟੇ ਦਾ ਹੋਵੇਗਾ ਤੇ ਟੋਟਲ ਪੇਪਰ ਜਿਹੜਾ ਤੁਹਾਡਾ ਬਣ ਗਿਆ ਸੌ ਅੰਕਾਂ ਦਾ ਸਾਰੇ ਮਿਲਾ ਕੇ, ਬਟ ਜਿਹੜਾ ਥਿਊਰੀ ਪੇਪਰ ਹੈ ਉਹ ਸਿਰਫ ਪੰਜਾਹ ਨੰਬਰਾਂ ਦਾ ਹੋਵੇਗਾ। ਤੇ ਇਹਨਾਂ ਚੈਪਟਰਸ ਦੀ ਵੀਡੀਓਜ਼ ਜਿਹੜੀਆਂ ਇੰਗਲਿਸ਼ ਤੇ ਪੰਜਾਬੀ ਮੀਡੀਅਮ 'ਚ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਣਗੀਆਂ ਤੇ ਪ੍ਰੈਕਟੀਕਲ ਦੀ ਵੀਡੀਓਜ਼ ਵੀ ਨਾਲ ਹੀ ਅਪਲੋਡ ਕਰ ਦਵਾਂਗਾ ਤੇ ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਤੁਹਾਡਾ ਜਿਹੜਾ ਰਿਟਨ ਪੇਪਰ ਹੋਏਗਾ ਉਹਦਾ ਸਟਰਕਚਰ ਕੀ ਹੋਵੇਗਾ। ਇਹਦੇ ਤਿੰਨ ਪਾਰਟ ਹੋਣਗੇ, part A, B and part C। ਜਿਹੜਾ ਪਾਰਟ A ਹੈ, ਇਹਦੇ ਵਿੱਚ ਤੁਹਾਨੂੰ ਦੋ ਕੁਐਸਚਨ ਆਣਗੇ ਤੇ ਟੋਟਲ ਪੇਪਰ ਜਿਹੜਾ ਹੈਗਾ ਬਾਰਾਂ ਨੰਬਰ ਦਾ ਹੈਗਾ। ਪਾਰਟ A ਚੋਂ ਛੇ ਕੁਐਸਚਨ ਜਿਹੜੇ ਆਣਗੇ ਪਹਿਲੇ, ਉਹਦੇ ਚ ਤੁਹਾਨੂੰ M C Q ਤੇ ਫਿਲਅਪਸ ਜਿਹੜੇ ਹੈ ਇਹ ਆਣਗੇ। ਉਸ ਤੋਂ ਬਾਅਦ ਪਾਰਟ A ਦੇ ਵਿੱਚ ਹੀ ਛੇ ਕੁਐਸਚਨ ਹੋਰ ਆਣਗੇ ਤੁਹਾਨੂੰ, ਜਿਨ੍ਹਾਂ ਚੋਂ ਇਸ ਪਾਰਟ ਦੀ ਬੈਕ ਐਕਸ ਜਿਹੜੇ ਤੁਹਾਡੇ ਚੈਪਟਰ ਹੈਗੇ ਹੈ ਉਹਨਾਂ ਦੀ ਬੈਕ ਐਕਸ ਵਿੱਚ full form, true false, short key type ਜਾਂ ਸ਼ਾਰਟਕਟ ਕੀਜ਼ ਜਿਹੜੇ ਕੁਐਸਚਨ ਹੈ ਉਹ ਆਣਗੇ ਤੇ ਟੋਟਲ ਪਾਰਟ A ਚ ਤੁਹਾਨੂੰ ਬਾਰਾਂ ਨੰਬਰ ਦਾ ਪੇਪਰ ਆਵੇਗਾ। ਜੇਕਰ ਪਾਰਟ B ਦੀ ਗੱਲ ਕਰੀਏ ਤੇ ਪਾਰਟ B ਵਿੱਚ ਤੁਹਾਨੂੰ ਸੱਤ ਸ਼ੋਰਟ ਆਨਸਰ ਕੁਐਸਚਨ ਆਣਗੇ, ਮਤਲਬ ਤਿੰਨ ਨੰਬਰ ਕੁਐਸਚਨ ਤੋਂ ਲੈ ਕੇ ਨੌਂ ਨੰਬਰ ਤੱਕ। ਤੇ ਇਹਨਾਂ ਸੱਤ ਕੁਐਸਚਨਾਂ ਵਿੱਚੋਂ ਤੁਸੀਂ ਕੋਈ ਪੰਜ ਕੁਐਸਚਨ ਕਰਨੇ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਆਉਂਦੇ ਨੇ ਤੇ ਹਰ ਕੁਐਸਚਨ ਜਿਹੜਾ ਉਹ ਚਾਰ ਅੰਕਾਂ ਦਾ ਹੋਵੇਗਾ। ਜੇਕਰ ਪਾਰਟ ਸੀ ਦੀ ਗੱਲ ਕਰੀਏ ਤੇ ਪਾਰਟ ਸੀ ਦੇ ਵਿੱਚ ਤੁਹਾਨੂੰ ਪੰਜ ਲੌਂਗ ਆਨਸਰ ਟਾਈਪ ਕੁਐਸਚਨ ਆਣਗੇ ਦਸ ਤੋਂ ਲੈ ਕੇ ਚੌਦਾਂ ਤੱਕ ਤੇ ਤੁਹਾਨੂੰ ਇਹਦੇ ਵਿੱਚੋਂ ਕੋਈ ਤਿੰਨ ਪ੍ਰਸ਼ਨ ਜਿਹੜੇ ਹੈ ਉਹ ਕਰਨੇ ਹੈ ਜਿਹੜੇ ਪੰਜ ਕੁਐਸਚਨਾਂ ਵਿੱਚੋਂ, ਤੇ ਹਰ ਕੁਐਸਚਨ ਜਿਹੜਾ ਉਹ ਛੇ ਨੰਬਰ ਦਾ ਹੋਵੇਗਾ। ਹੁਣ ਆਪਾਂ ਚੈਪਟਰ ਵਾਈਜ਼ ਗੱਲ ਕਰਦੇ ਹਾਂ ਕਿ ਕਿਹੜੇ ਕਿਹੜੇ ਪਾਰਟ ਚੋਂ ਕਿੰਨੇ ਕਿੰਨੇ ਨੰਬਰ ਦਾ ਪੇਪਰ ਆਵੇਗਾ। ਜੇਕਰ ਅਸੀਂ ਪਾਰਟ ਨੰਬਰ ਇੱਕ ਦੀ ਗੱਲ ਕਰੀਏ, ਆਫਿਸ ਆਟੋਮੇਸ਼ਨ ਐਂਡ ਟਾਈਪਿੰਗ ਦੀ, ਤੇ ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦਾ ਇੱਕ ਕੁਐਸਚਨ ਆਏਗਾ।
ਚਾਰ ਚਾਰ ਨੰਬਰ ਦਾ ਇੱਕ ਕੁਐਸਚਨ ਆਵੇਗਾ ਤੇ ਛੇ ਅੰਕਾਂ ਦਾ ਕੋਈ ਵੀ ਕੁਐਸਚਨ ਨਹੀਂ ਆਏਗਾ। ਸੋ ਤੁਹਾਨੂੰ ਜਿਹੜਾ ਪਹਿਲਾ ਪਾਠ ਹੈ, ਇਹਦੇ ਵਿੱਚੋਂ ਛੇ ਨੰਬਰਾਂ ਵਾਲੇ ਕੁਐਸਚਨ ਪੜ੍ਹਨ ਦੀ ਲੋੜ ਨਹੀਂ ਹੈ। ਪਾਠ ਨੰਬਰ ਦੋ, ਕੰਟਰੋਲ ਸਟੇਟਮੈਂਟਸ ਇਨ ਸੀ। ਜੇਕਰ ਇਸ ਪਾਠ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦੇ ਦੋ ਕੁਐਸਚਨ ਆਣਗੇ ਬੈਕ ਐਕਸਰਸਾਈਜ਼ ਵਿੱਚੋਂ, ਤੇ ਸ਼ੋਰਟ ਆਨਸਰ ਕੁਐਸਚਨ ਜਿਹੜੇ ਹੈ ਚਾਰ ਚਾਰ ਨੰਬਰ ਤੇ ਇੱਕ ਆਣਗੇ ਤੇ ਛੇ ਨੰਬਰ ਦਾ ਪ੍ਰਸ਼ਨ ਕੋਈ ਵੀ ਨਹੀਂ ਆਵੇਗਾ। ਸੋ ਤੁਸੀਂ ਪਹਿਲੇ ਦੋ ਪਾਠ ਵਿੱਚ ਬੈਕ ਐਕਸਰਸਾਈਜ਼ ਇੱਕ ਇੱਕ ਨੰਬਰ ਦਾ ਕੁਐਸਚਨ ਯਾਦ ਕਰਨੇ ਹੈ ਤੇ ਸ਼ੋਰਟ ਆਨਸਰ ਕੁਐਸਚਨ ਯਾਦ ਕਰਨੇ ਹੈ, ਛੇ ਨੰਬਰ ਵਾਲੇ ਕੁਐਸਚਨ ਪੜ੍ਹਨ ਦੀ ਲੋੜ ਨਹੀਂ ਹੈ। ਪਾਠ ਨੰਬਰ ਤਿੰਨ, ਕੰਪਿਊਟਰ ਨੈਟਵਰਕ। ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦਾ ਇੱਕ ਕੁਐਸਚਨ ਆਵੇਗਾ, ਚਾਰ ਚਾਰ ਅੰਕਾਂ ਦਾ ਵੀ ਇੱਕ ਕੁਐਸਚਨ ਆਏਗਾ ਤੇ ਛੇ ਛੇ ਅੰਕ ਵਾਲਾ ਵੀ ਇੱਕ ਕੁਐਸਚਨ ਆਵੇਗਾ। ਮਤਲਬ ਇਹ 'ਚ ਤੁਹਾਨੂੰ ਬੈਕ ਐਕਸਰਸਾਈਜ਼ ਕੁਐਸਚਨ ਪੜ੍ਹਨੇ ਪੈਣੇ ਹੈ, ਚਾਰ ਚਾਰ ਵਾਲੇ ਵੀ, ਸ਼ੋਰਟ ਤੇ ਲੌਂਗ ਵੀ। ਪਾਠ ਨੰਬਰ ਚਾਰ, Current Trends in Information Technology। ਜੇਕਰ ਇਸ ਪਾਠ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦਾ ਇੱਕ ਕੁਐਸਚਨ ਆਵੇਗਾ, ਚਾਰ ਚਾਰ ਅੰਕ ਵਾਲਾ ਇੱਕ ਕੁਐਸਚਨ ਆਵੇਗਾ ਤੇ ਛੇ ਅੰਕ ਵਾਲਾ ਵੀ ਇੱਕ ਕੁਐਸਚਨ ਆਵੇਗਾ। ਪੰਜਵਾਂ ਪਾਠ ਹੈ Artificial Intelligence and Expert System। ਜੇਕਰ ਇਸ ਪਾਠ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਵਾਲਾ ਇੱਕ ਕੁਐਸਚਨ ਆਏਗਾ, ਚਾਰ ਨੰਬਰ ਵਾਲਾ ਇੱਕ ਕੁਐਸਚਨ ਆਏਗਾ ਤੇ ਛੇ ਨੰਬਰ ਵਾਲਾ ਵੀ ਇੱਕ ਕੁਐਸਚਨ ਆਵੇਗਾ। ਮਤਲਬ ਸਾਰੇ ਕੁਐਸਚਨ ਤੁਹਾਨੂੰ ਯਾਦ ਕਰਨੇ ਪੈਣੇ ਆ। ਛੇਵਾਂ ਪਾਠ ਡਿਜੀਟਾਈਜੇਸ਼ਨ। ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦਾ ਇੱਕ ਕੁਐਸਚਨ, ਚਾਰ ਨੰਬਰ ਵਾਲਾ ਵੀ ਇੱਕ ਤੇ ਛੇ ਨੰਬਰ ਵਾਲਾ ਵੀ ਇੱਕ ਕੁਐਸਚਨ ਆਵੇਗਾ, ਸੇਮ ਪਿਛਲੇ ਪੈਟਰਨ ਦੀ ਤਰ੍ਹਾਂ। ਜੇਕਰ ਸੱਤਵੇਂ ਪਾਠ ਦੀ ਗੱਲ ਕਰੀਏ, ਈ ਗਵਰਨੈਂਸ ਪਾਰਟ ਟੂ, ਇਹਦੇ ਵਿੱਚ ਇੱਕ ਇੱਕ ਨੰਬਰ ਵਾਲਾ ਇੱਕ ਕੁਐਸਚਨ, ਚਾਰ ਚਾਰ ਵਾਲਾ ਇੱਕ ਕੁਐਸਚਨ ਤੇ ਛੇ ਛੇ ਨੰਬਰ ਵਾਲਾ ਇੱਕ ਕੁਐਸਚਨ ਆਵੇਗਾ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਾਠ ਨੰਬਰ ਤਿੰਨ ਤੋਂ ਲੈ ਕੇ ਪਾਠ ਨੰਬਰ ਸੱਤ ਤੱਕ ਸਾਨੂੰ ਛੋਟੇ ਛੋਟੇ ਕੁਐਸਚਨ ਜਿਹੜੇ ਇੱਕ ਮਾਰਕਸ ਵਾਲੇ, ਸ਼ੋਰਟ ਆਨਸਰ ਕੁਐਸਚਨ ਤੇ ਲੌਂਗ ਆਨਸਰ ਕੁਐਸਚਨ ਸਾਰੇ ਪੜ੍ਹਨੇ ਪੈਣੇ। ਤੇ ਜਿਹੜੇ ਸਭ ਤੋਂ ਤੁਹਾਨੂੰ ਈਜ਼ੀ ਰਹੇਗਾ ਯਾਦ ਕਰਨਾ, ਉਹ ਅੱਠਵਾਂ ਤੇ ਨੌਵਾਂ ਚੈਪਟਰ ਹੈ। ਅੱਠਵੇਂ ਪਾਰਟ 'ਚ ਤੁਹਾਨੂੰ ਸਿਰਫ ਦੋ ਨੰਬਰ ਦਾ ਪੇਪਰ ਆਏਗਾ। ਇਹਦੇ ਵਿੱਚ ਤੁਸੀਂ ਬੈਕ ਐਕਸਰਸਾਈਜ਼ ਯਾਦ ਕਰਨੀ ਹੈ, ਚਾਰ ਮਾਰਕਸ ਵਾਲੇ ਤੇ ਛੇ ਮਾਰਕਸ ਵਾਲੇ ਪ੍ਰਸ਼ਨ ਪੜ੍ਹਨ ਦੀ ਲੋੜ ਨਹੀਂ ਹੈ। ਸੇਮ ਇਸੇ ਤਰ੍ਹਾਂ ਪਾਠ ਨੰਬਰ ਨੌਂ, ਆਡੀਓ ਐਂਡ ਵੀਡੀਓ ਐਡੀਟਿੰਗ। ਇਸ ਪਾਠ ਵਿੱਚ ਇੱਕ ਇੱਕ ਨੰਬਰ ਵਾਲੇ ਦੋ ਕੁਐਸਚਨ ਆਉਣਗੇ, ਸੇਮ ਸੱਤਵੇਂ ਪਾਠ ਦੀ ਤਰ੍ਹਾਂ, ਤੇ ਇਹਦੇ ਵਿੱਚ ਵੀ ਤੁਹਾਨੂੰ ਚਾਰ ਚਾਰ ਨੰਬਰਾਂ ਵਾਲੇ ਤੇ ਛੇ ਛੇ ਨੰਬਰ ਵਾਲੇ ਲੌਂਗ ਕੁਐਸਚਨ ਪੜ੍ਹਨ ਦੀ ਲੋੜ ਨਹੀਂ ਹੈ। ਤੇ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਇੱਕ ਨੰਬਰ ਵਾਲੇ ਤੁਹਾਨੂੰ ਟੋਟਲ ਬਾਰਾਂ ਕੁਐਸਚਨ ਆਉਣਗੇ, ਚਾਰ ਚਾਰ ਨੰਬਰ ਵਾਲੇ ਤੁਹਾਨੂੰ ਜਿਹੜੇ ਕੁਐਸਚਨ ਹੈ ਉਹ ਪੰਜ ਆਉਣਗੇ, ਮਤਲਬ ਸੱਤਾਂ ਚੋਂ ਪੰਜ ਕਰਨੇ ਹੈ, ਤੇ ਛੇ ਛੇ ਅੰਕਾਂ ਵਾਲੇ ਜਿਹੜੇ ਕੁਐਸਚਨ ਹੈਗੇ ਆ ਉਹ ਤੁਸੀਂ ਤਿੰਨ ਕਰਨੇ ਆ ਪੰਜਾਂ ਵਿੱਚੋਂ। ਤੇ ਇਹ ਜਿਹੜੇ ਸਾਰੇ ਚੈਪਟਰ ਹੈਗੇ ਆ, ਇਹਨਾਂ ਦੇ ਇੰਗਲਿਸ਼ ਮੀਡੀਅਮ ਅਤੇ ਪੰਜਾਬੀ ਮੀਡੀਅਮ ਦੇ ਜਿਹੜੇ ਲਿੰਕਸ ਹੈ ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਣਗੇ, ਤੇ ਉਹਦੇ ਨਾਲ ਨਾਲ ਜਿਹੜੇ ਪ੍ਰੈਕਟੀਕਲ ਫਾਈਲ ਦੇ ਤੁਹਾਨੂੰ ਪ੍ਰੋਗਰਾਮ ਚਾਹੀਦੇ ਹੈ ਉਹਦੇ ਲਿੰਕ ਵੀ ਤੁਹਾਨੂੰ ਜਿਹੜੇ ਆ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਣਗੇ। ਤੇ ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ। All the best for exams.